ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ 4 ਪਸ਼ੂ ਵਿਖਾਵਾਂਗੇ। ਦੋ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਝੋਟੀ, ਇੱਕ ਝੋਟੀ ਹੈ ਤੇ ਇੱਕ ਝੋਟਾ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਗੁਰਭੇਜ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਗੁਰਭੇਜ, ਪਿੰਡ ਭਿੱਟੇਵੱਢ ਜੋ।
ਤੇ ਫੋਨ ਨੰਬਰ ਵੀ ਬੋਲ ਦਿਓ ਵੀਰ ਜੀ ਆਪਣਾ।
ਫੋਨ ਨੰਬਰ 8146203773।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ, ਉਧਰੋਂ ਕਿੱਧਰੋਂ ਕਰਨੀ ਹੈ?
ਉਧਰੋਂ ਕਰ ਲਓ।
ਮਾਲੀ ਦਿਖਾ ਦਈਏ ਪਹਿਲਾਂ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ, ਕਿੰਨੀ ਕੁ ਇਹਦੀ ਉਮਰ ਹੋ ਗਈ ਇਹਦੇ?
ਇਹ ਜੇ ਮੂੰਹ ਚੌਗਾ ਜੋ।
ਅੱਛਾ ਜੀ।
ਹਾਂਜੀ।
ਲਓ ਜੀ, ਚਾਰ ਦੰਦ ਤੇ ਕੱਦ ਕਾਠ ਚੰਗਾ ਵਾ ਝੋਟੇ ਦਾ। ਤੇ ਬਾਈ ਰੇੜੇ ਰੂੜੇ ਲੱਗਾ?
ਰੇੜੇ ਲੱਗਾ ਜੀ।
ਠੀਕ ਹੈ। ਤੇ ਕ੍ਰੋਸ ਕਰਾਸ ਕਰਦਾ?
ਹਾਂਜੀ ਹਾਂਜੀ ਹਾਂਜੀ, ਮੱਝਾਂ ਕੋਲ ਕਰ।
ਠੀਕ ਹੈ, ਠੀਕ ਹੈ। ਲਓ ਬਾਈ, ਜੈਡ ਬਲੈਕ ਪਿਓਰ ਮੋਹਰਾ ਨਸਲ ਦਾ ਵਾ ਤੇ ਚਾਰ ਦੰਦ ਆ ਜੇ ਤੇ ਟੈਸਟੀਕਲ ਵੀ ਲਾਗੇ ਤੋਂ ਕਰਾਉਂਦੇ। ਤੇ ਬਾਈ ਇਹ ਕਿਵੇਂ ਸਾਂਭ ਵਾਲੇ ਨੂੰ ਦੇਣਾ ਕਿ ਜਾਂ
ਨਹੀਂ ਨਹੀਂ, ਸਾਂਭ ਵਾਲੇ ਨੂੰ ਦੇਣਾ।
ਇਧਰੋਂ ਬਾਈ ਜੀ ਦਿਖਾਇਓ ਮਾੜਾ ਜਿਹਾ ਇਹਦੇ ਟੈਸਟੀਕਲ। ਤੇ ਬਾਈ ਇਹਦੇ ਰਿਜ਼ਲਟ ਕੋਈ ਘਰ ਆਪਣੇ ਆਇਆ ਕੋਈ?
ਘਰ ਅਸੀਂ ਵੀ ਇਸ ਤਰ੍ਹਾਂ ਹੀ ਵੀ ਝੋਟਾ।
ਨਹੀਂ ਨਹੀਂ, ਜਿਸ ਤਰ੍ਹਾਂ ਮਤਲਬ ਕ੍ਰੋਸ ਕਰਾਇਆ ਕੋਈ ਪਸ਼ੂ ਸੂਇਆ ਹੋਵੇ।
ਨਹੀਂ, ਹਜੇ ਤਾਂ ਨਹੀਂ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਖੋਲ ਦੋ ਬਾਈ ਫਿਰ, ਖੋਲ ਕੇ ਦਾ ਤੋਰਾ ਤਾਰਾ ਦਿਖਾ ਦਈਏ। ਲਓ ਬਾਈ ਜੀ, ਕਰੋ ਉਹਦੇ ਸਿੰਗ ਸੁੰਗ ਵੀ ਚੰਗਾ ਆ ਗਿਆ ਵਾ ਤੇ ਆਪ ਵੀ ਚੰਗਾ ਵਾ। ਮੂੰਹ ਚਾਰ ਦੰਦ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ। ਤੇ ਬਾਈ ਕਹਿੰਦਾ ਕਿ ਦੇਣਾ ਸਾਂਭ ਵਾਲੇ ਨੂੰ ਆ, ਉਹੀ ਵੀਰ ਭਰਾ ਫੋਨ ਲਾਵੇ ਵੀ ਜਿਹਨੇ ਘਰ ਰੱਖਣਾ ਵਾ।
ਕਮਾਲ।
ਤੇ 2 ਨੰਬਰ ਵਾਲਾ ਕੋਈ ਵੀਰ ਫੋਨ ਨਾ ਲਾਵੇ। ਤੇ ਪਿਓਰ ਮੋਹਰਾ ਨਸਲ ਦਾ ਵਾ, ਜਿਹਨੇ ਘਰ ਬਰੀਡ ਤਿਆਰ ਕਰਨੀ ਉਹਦੇ ਵਾਸਤੇ ਬਹੁਤ ਹੀ ਚੰਗਾ ਵਾ। ਕੀ ਮੁੱਲ ਬਾਈ ਇਹਦਾ ਯਾਰ?
ਜੀ 65,000 ਦਾ ਦੇ ਦਈਏ।
ਜੈ ਜਾਂਦੀ ਆ ਮੈਂ ਦੇਣਾ।
ਜਾਂ ਤੁਸੀਂ ਦੱਸ ਦਿਓ।
ਦੱਸ ਦੋ ਹਾਂ ਨਾ ਜਿੱਥੇ ਛੱਡ ਹੀ ਦੇਣਾ।
60 ਦਾ ਦੇ ਦਈਏ।
ਉਹ ਛੱਡ ਦਈਏ ਹਜ਼ਾਰ ਖੰਡ।
ਦੋ ਹੀ ਛੱਡ ਦਈਏ, ਦੋ ਘੱਟ 60 ਦਾ ਦੇ ਦਈਏ।
58 ਦਾ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 58,000 ਦਾ ਤੇ ਕੱਦ ਕਾਠ ਚੰਗਾ ਵਾ, ਪਿਓਰ ਮੋਹਰਾ ਨਸਲ ਦਾ ਵਾ। ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚੰਗਾ ਬਣ ਜਾਣਾ ਇਹਨੇ। ਤੇ ਆਜੋ ਬਾਈ ਦੂਜੇ ਨੰਬਰ ਤੇ ਹੁਣ। ਦੱਸਿਓ ਬਾਈ ਇਹਦੇ ਬਾਰੇ।
ਇਹ ਜੀ ਝੋਟੀ ਮੂੰਹੋਂ ਚੌਗੀ ਜੋ, 8 ਮਹੀਨਿਆਂ ਦੀ ਗੱਭਣ ਜੋ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਅੱਠਵਾਂ ਜਾਣ ਡਿਆ ਜੋ।
ਠੀਕ ਹੈ, ਠੀਕ ਹੈ। ਲਓ ਬਾਈ, 8 ਮਹੀਨਿਆਂ ਦੀ ਚੈੱਕ ਪਾਸ ਤੇ ਸਿੰਗ ਕਰੋ ਚੈੱਕ, ਐਨ ਉਂਗਲ ਨਹੀਂ ਲੰਘਦੀ ਵਿੱਚੋਂ ਦੀ ਕਿਤੇ।
ਹਾਂਜੀ।
ਖੋਲੋ ਬਾਈ ਜੀ।
ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ। ਐ ਨਿੱਕੀ ਨਿੱਕੀ ਸਿੰਗੀ ਜਿਹਨੂੰ ਕਹਿੰਦੇ ਉਹ ਆ। ਤੇ 8 ਮਹੀਨੇ ਦੀ ਚੈੱਕ ਪਾਸ ਤੇ ਪਹਿਲਾ ਹੀ ਸੂਆ ਸੂਗੀ।
ਬਸ ਕੱਦ ਕਾਠ ਵਾਲੀ।
ਧਿਆਨ ਨਾਲ, ਧਿਆਨ ਨਾਲ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਝੋਟੀ ਦਾ ਤੇ ਜੈਡ ਬਲੈਕ ਆ ਤੇ ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ।
ਲੈ ਜਾਓ, ਲੈ ਜਾਓ ਕੋਈ ਨੀ।
ਲਓ ਜੀ, ਲਾਗੇ ਤੋਂ ਆਪਾਂ ਤੁਹਾਨੂੰ ਥਣਾਂ ਥੁਣਾਂ ਦਾ ਸਾਈਜ਼ ਚੈੱਕ ਕਰਾਉਂਦੇ ਆ। ਆ ਮਾਰਦੇ ਮਾੜਾ ਜਿਹਾ ਚੱਡੇ ਵਾਲਾ। ਲਓ ਬਾਈ ਜੀ, ਕਰੋ ਚੈੱਕ ਤੇ ਥਣ ਥੁਣ ਬਹੁਤ ਹੀ ਚੰਗਾ ਗੈਪ ਤੇ ਲੱਗਾ ਵਾ। ਤੇ ਬਾਈ ਪੂਰੇ 8 ਮਹੀਨੇ ਦੀ ਚੈੱਕ ਪਾਸ।
ਹਾਂਜੀ, ਚੈੱਕ ਪਾਸ।
ਠੀਕ ਹੈ, ਤੇ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਜੀ 1.20 ਦੀ ਦੇ ਦਈਏ। ਤਿਆਰ ਹੋਈ ਤਾਂ ਤੁਹਾਨੂੰ ਪਤਾ ਝੋਟੀ ਭਾਵੇਂ 2 ਦੀ ਵਿਕਦੀ ਜੋ 1.70 ਦੀ ਵਿਕਦੀ ਜੋ।
ਹਾਂਜੀ, ਜਾਇਜ਼ ਜਿਹਾ ਕਰੀਏ ਜਿੱਥੇ ਕਿ ਛੱਡ ਹੀ ਦੇਣੀ ਜੇ।
ਹਾਂਜੀ। ਜਾਂ ਜੀ 1.15 ਦੀ ਦੇ ਦਈਏ।
ਹੋਰ ਛੱਡ ਦਈਏ ਮੈਂ ਦੇਣਾ ਥੋੜ੍ਹੇ।
1.10 ਦੀ ਜਾਣ ਦੀ।
1.10 ਦੀ।
ਹਾਂਜੀ।
ਠੀਕ ਹੈ। ਲਓ ਬਾਈ ਜੀ, 1,10,000 ਦੀ ਤੇ ਝੋਟੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ, ਜੈਡ ਬਲੈਕ ਤੇ ਪਿਓਰ ਮੋਹਰਾ ਨਸਲ ਦੀ ਆ। ਤੇ ਆ ਜਾਓ ਬਾਈ ਹੁਣ ਤੀਜੇ ਨੰਬਰ ਤੇ। ਦੱਸਿਓ ਬੱਚਾ ਝੋਟੀ ਬਾਰੇ।
ਇਹ ਜੀ ਪਹਿਲਾ ਸੂਆ, ਇਹ ਦੂਜਾ ਸੂਆ ਸੂਈ ਜੋ।
ਅੱਛਾ ਜੀ,
ਹਾਂਜੀ, ਤੇ 10-11 ਕਿਲੋ ਦੁੱਧ ਠੰਡਾ ਕਰਕੇ ਹੋਊਗਾ।
ਠੀਕ ਹੈ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ 10 ਕੁ ਦਿਨ ਹੋ ਗਏ ਜੋ, 8-10 ਦਿਨ।
ਠੀਕ ਹੈ, ਠੀਕ ਹੈ। ਲਓ ਵੀ 8-10 ਦਿਨ ਸੂਈ ਨੂੰ ਹੋ ਗਏ ਆ ਤੇ 10 ਤੋਂ 11 ਲੀਟਰ ਜਿਹੜਾ ਦੁੱਧ ਤਿਆਰ ਆ। ਤੇ ਜਵਾਕ ਕੀ ਇਹਦੇ ਪਿੱਛੇ ਵੀਰ?
ਜਵਾਕ ਕੱਟਾ ਜੇ ਮਗਰ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ। ਤੇ ਖੋਲਿਓ ਬਾਈ ਜੀ ਇਹਨੂੰ, ਫਿਰ ਖੋਲ ਕੇ ਵਿਖਾਈਏ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ ਤੇ ਇਹ ਵੀ ਜੈਡ ਬਲੈਕ ਵਿੱਚ ਆ ਗਈ ਆ। ਤੇ ਕੱਦ ਕਾਠ ਤੇ ਪਿੱਠ ਪੁੜੇ ਦੀ ਬਹੁਤ ਹੀ ਜ਼ਿਆਦਾ ਚੌੜੀ ਆ।
ਆਹ ਕੱਟਾ ਤੇ ਜੀ ਦਿਖਾ ਦਿਓ।
ਠੀਕ ਹੈ ਜੀ। ਲਓ ਜੀ, ਕਰੋ ਲਾਗੇ ਤੋਂ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਥਣ ਵੀ ਐਨ ਗਿੱਟ ਗਿੱਟ ਤੇ ਲੱਗਾ ਵਾ।
ਲੈ ਜਾਓ ਗਾਂਹ ਲੈ ਜਾਓ। ਠੀਕ ਹੈ, ਚੱਲ ਸੇਵਕਾ।
ਲਓ ਬਾਈ ਜੀ, ਕਰੋ ਚੈੱਕ, ਐਨ ਪਿੱਠ ਪੁੜੇ ਦੀ ਵੀ ਚੌੜੀ ਆ ਤੇ ਥਣ ਭਾਂਡਾ ਵੀ ਬਹੁਤ ਚੰਗਾ ਤੇ ਨਾਲਾਂ ਨੂਲਾਂ ਜਿਹੜੀਆਂ ਹਵਾਨੇ ਦੀਆਂ ਬਹੁਤ ਹੀ ਚੰਗੀਆਂ ਆ ਗਈਆਂ। ਬਈ ਕਿੰਨਾ ਕੁ ਕੱਢੂਗੀ ਦੁੱਧ ਇਹ?
ਦੁੱਧ ਜੀ 13-14 ਕਿਲੋ ਤੇ ਕੱਢੀ ਜਾਣਾ ਜੀ ਝੋਟੀ। ਅਜੇ ਤਾਜੀ ਸੂਈ ਤੇ 10 ਕੁ ਦਿਨਾਂ ਦੀ ਸੂਈ ਹੋਣਾ ਵਾ।
ਠੀਕ ਹੈ, ਠੀਕ ਠੀਕ ਹੈ ਜੀ। ਲਓ ਜੀ, 13-14 ਲੀਟਰ ਜਿਹੜਾ ਦੁੱਧ ਭਰੂਗੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਕਰੋ ਚੈੱਕ, ਐਨ ਫੁੱਟਬਾਲ ਵਾਂਗੂ ਫਸੀ ਪਈ ਆ। ਇਹਦਾ ਮੁੱਲ ਵੀਰ ਜੀ ਫਿਰ
ਇਹ ਜੀ ਸਵਾ ਦੀ ਦੇ ਦਈਏ।
ਕਰੀਏ ਜਾਇਜ਼ ਜਿਹਾ ਵੀ ਮੈਂ ਦੇਣਾ।
ਇਹ ਵੀ 1.10 ਦੀ ਉਹਦੇ ਮੁੱਲ ਤੇ ਜਾਂਦੀ।
1.10 ਦੀ।
ਹਾਂਜੀ।
ਠੀਕ ਹੈ ਜੀ। ਲਓ ਬਾਈ ਜੀ, 1,10,000 ਦੀ। ਤੇ ਜੇ ਕੋਈ ਬਾਈ ਉਹ ਜੋੜਾ ਲੈ ਜੇ ਤੇ?
ਜੋੜਾ ਲੈ ਜੇ 5000 ਹੋਰ ਛੋੜ ਕਰ ਲਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਖੁੱਲਾ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ। ਜੇ ਕੋਈ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਵਾ ਤੇ ਮਾਨਤਾਨ ਖੁੱਲਾ ਕਰਤਾ ਬਾਈ ਨੇ। ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਦੱਸਿਓ ਬਾਈ ਇਹਦੇ ਬਾਰੇ।
ਇਹ ਵੀ ਜੀ ਦੂਜਾ ਸੂਆ ਸੂਈ ਜੋ।
ਅੱਛਾ ਜੀ।
ਹਾਂਜੀ, ਤੇ ਇਹਦੇ ਥੱਲੇ ਵੀ 11-12 ਕਿਲੋ ਦੁੱਧ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਵਾਕ ਕੀ ਜੀ ਦੇ ਪਿੱਛੇ?
ਜਵਾਕ ਇਹਦੇ ਮਗਰ ਕੱਟੀ ਜੀ।
ਲਓ ਬਾਈ ਜੀ, ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੇ। ਤੇ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਸੂਈ ਨੂੰ 10-15 ਦਿਨ ਹੋ ਹੀ ਗਏ ਜੀ।
ਠੀਕ ਹੈ, ਠੀਕ ਹੈ। ਲਓ ਬਈ, 10 ਤੋਂ 15 ਦਿਨ ਇਹਨੂੰ ਵੀ ਸੂਈ ਨੂੰ ਹੋ ਗਏ ਆ। ਤੇ ਕਿੰਨਾ ਦੁੱਧ ਦੱਸਿਆ ਥੱਲੇ?
ਦੁੱਧ 11-12 ਕਿਲੋ ਹੋਊਗਾ ਜੀ।
ਠੀਕ ਹੈ। ਲਓ ਬਾਈ ਜੀ, 11 ਤੋਂ 12 ਲੀਟਰ ਦੁੱਧ ਇਹਦੇ ਕੋਲ ਵੀ ਤਿਆਰ ਹੈ। ਤੇ ਖੋਲੋ ਬਾਈ ਜੀ ਇਹਨੂੰ ਵੀ ਫਿਰ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰੋ ਇਹਦੀ ਵੀ ਚੈੱਕ। ਤੇ ਇਹ ਵੀ ਜੈਡ ਬਲੈਕ ਆ ਗਈ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ। ਇਹ ਕਿੰਨਾ ਕੁ ਭਰੂਗੀ ਦੁੱਧ ਵੀਰ?
ਇਹ ਵੀ ਜੀ, ਇਹ ਵੀ 13-14 ਕਿਲੋ ਵਧੀਆ ਕੱਢੀ ਜਾਊਗੀ ਜੀ।
ਠੀਕ ਹੈ, ਠੀਕ ਹੈ। ਲਓ ਜੀ, 13 ਤੋਂ 14 ਲੀਟਰ ਜਿਹੜਾ ਦੁੱਧ ਇਹ ਵੀ ਭਰੂਗੀ ਤੇ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਲੱਗਾ ਵਾ।
ਹਾਂਜੀ, ਬਾਕੀ ਥਣ ਭਾਂਡੇ ਦੀ ਸਾਫ ਆ।
ਤੇ ਕਰੋ ਚੈੱਕ, ਐਨ ਪਿੱਠ ਪੁੜਾ ਬਹੁਤ ਚੌੜਾ, ਮੰਜਾ ਡਹਿੰਦਾ ਵਾ ਤੇ ਹੈ ਵੀ ਜੈਡ ਬਲੈਕ ਹੈ। ਤੇ ਲਾਗੇ ਤੋਂ ਆਪਾਂ ਤੁਹਾਨੂੰ ਦਿਖਾਉਂਦੇ ਥਣਾਂ ਦਾ ਸਾਈਜ਼ ਗੈਪ, ਇੱਧਰਲੀ ਸਾਈਡ ਤੋਂ ਦਿਖਾਇਓ ਅਗਲੀ ਤੋਂ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ। ਤੇ ਇਹਦਾ ਮੁੱਲ ਵੀਰ ਜੀ ਯਾਰ?
ਇਹਦਾ ਵੀ ਜੀ ਮੁੱਲ 1.10 ਕਰਦੇ ਜੋ।
ਅੱਛਾ ਜੀ।
ਤੇ ਪੂਰੇ ਲੱਖ ਦੀ ਦੇ ਦਈਏ।
ਕਰ ਦਈਏ ਜੀ ਥੋੜਾ ਜਾਂਦਾ।
97,000 ਦੀ ਦੇ ਦਾਂਗੇ।
97 ਜੀ?
ਹਾਂਜੀ, 3000 ਹੋਰ ਛੋਟ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, ਛੋੜ ਬਾਈ ਕਹਿੰਦਾ ਕਿ ਹੋਰ ਵੀ ਕਰ ਦਾਂਗੇ ਤੇ 97,000 ਦੀ ਤੇ ਦੁੱਧ 13-14 ਲੀਟਰ ਭਰੂਗੀ ਇਹ ਵੀ। ਤੇ ਸੱਜਰ ਸੂਈਆਂ ਵਾ, ਤੁਹਾਨੂੰ ਪਤਾ ਕਿ ਸੱਜਰ ਸੂਇਆ ਪਸ਼ੂ ਬਹੁਤ ਹੀ ਜ਼ਿਆਦਾ ਘੱਟ ਲੱਭਣ ਦਿਆ ਵਾ। ਤੇ ਕਰੋ ਚੈੱਕ ਇੱਧਰ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।